ਹਾਂਜੀ, ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਿੱਧੂਜ਼ ਬੁਟੀਕ ਤੇ ਆਪ ਸਭ ਦਾ ਸਵਾਗਤ ਹੈ। ਹੋਪ ਸੋ ਸਾਰੇ ਵਧੀਆ ਹੋਵੋਗੇ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਪਿਆਰੇ ਜਿਹੇ ਤੇ ਯੂਨੀਕ ਜਿਹੇ ਕਲਰ ਦੇ ਸੂਟ ਨੇ ਇਹ ਤੇ ਯੂਨੀਕ ਜਿਹੇ ਵਰਕ ਇਹਨਾਂ ਦੇ ਉੱਪਰ, ਠੀਕ ਹੈ। ਹਾਂਜੀ, ਇਹਨਾਂ ਨੂੰ ਬਾਏ ਕਰਨ ਦੇ ਲਈ ਤੁਸੀਂ ਜਿਵੇਂ ਆਪਣੇ ਕੋਲ ਜਿਹੜਾ ਇਹ ਸੂਟ ਨੇਗੇ ਟ੍ਰੈਂਡਿੰਗ ਦੇ ਵਿੱਚ ਨੇ, ਇਹਨਾਂ ਦੇ ਜਿਹੜੇ ਵਰਕ ਨੇ, ਜਿਵੇਂ ਸੂਈ ਧਾਗੇ ਵਾਲਾ ਵਰਕ ਆ ਹਨਾ, ਇਹ ਬਹੁਤ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਹੈਗਾ। ਬਹੁਤ ਭੈਣਾਂ ਨੇ ਜਿਹੜੀਆਂ ਇਹ ਵਾਲਾ ਵਰਕ ਹੁਣ ਜ਼ਿਆਦਾ ਕਰਵਾ ਰਹੀਆਂ ਨੇਗੀਆਂ। ਹੈਂਡ ਵਰਕ ਤੋਂ ਹਟ ਕੇ ਹੈ ਇਹ, ਠੀਕ ਹੈ। ਵੈਸੇ ਹੈਂਡ ਵਰਕ ਦੇ ਵਿੱਚ ਹੀ ਆ ਜਾਂਦਾ, ਬਟ ਇਹਦੇ ਵਿੱਚ ਜਿਹੜਾ ਮਟੀਰੀਅਲ ਹੁੰਦਾ ਗਾ, ਇਹ ਜ਼ਿਆਦਾ ਵਰਕ ਜਿਹੜਾ ਹੈਂਡ ਵਰਕ ਹੁੰਦਾ ਉਹ ਆਪਣਾ ਥੋੜਾ ਜਿਵੇਂ ਆਰੀ ਵਰਕ ਵਗੈਰਾ ਨਾਲ ਆਰੀ ਦੇ ਨਾਲ ਹੋ ਜਾਂਦਾ ਹੈ ਤੇ ਜਿਹੜਾ ਇਹ ਵਾਲਾ ਵਰਕ ਹੁੰਦਾ ਸਿਰਫ ਸੂਈ ਧਾਗੇ ਨਾਲ ਹੁੰਦਾ, ਠੀਕ ਹੈ। ਇਹ ਵਰਕ ਜ਼ਿਆਦਾ ਫੇਮਸ ਹੋ ਰਿਹਾ ਅੱਜ ਕੱਲ੍ਹ, ਹਰ ਇੱਕ ਭੈਣ ਇਹ ਵਰਕ ਕਰਵਾ ਰਹੀ ਹੈ। ਅਗਰ ਤੁਸੀਂ ਇਹਨਾਂ ਦੇ ਵਿੱਚੋਂ ਕਿਸੇ ਵੀ ਤਰ੍ਹਾਂ ਦਾ ਕੋਈ ਵਰਕ ਕਰਵਾਉਣਾ ਚਾਹੁੰਦੇ ਹੋ ਜਾਂ ਕੋਈ ਸੂਟ ਬਾਏ ਕਰਨਾ ਚਾਹੁੰਦੇ ਹੋ, ਇਹ ਸੂਟ ਅਸੀਂ ਸੇਲ ਕਰ ਰਹੇ ਹਾਂ, ਤਾਂ ਤੁਸੀਂ ਇਹਨਾਂ ਨੂੰ ਬਾਏ ਕਰਨ ਦੇ ਲਈ ਸਾਨੂੰ ਜਿਹੜਾ ਕੰਟੈਕਟ ਨੰਬਰ ਹੈ ਸਾਡਾ ਉਹ ਸਕਰੀਨ ਤੇ ਸ਼ੋ ਹੋ ਰਿਹਾ, ਸਾਨੂੰ ਸਕਰੀਨਸ਼ਾਟ ਭੇਜ ਸਕਦੇ ਹੋ ਜਾਂ ਕੋਈ WhatsApp message ਜਾਂ WhatsApp ਕਾਲ ਕਰ ਸਕਦੇ ਹੋ, ਠੀਕ ਹੈ ਜੀ। ਹਾਂਜੀ, ਸਭ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਮੈਂ ਇੱਕ ਰਿਕੁਐਸਟ ਕਰਾਂਗੀ, ਜੋ ਆਪਣੇ ਚੈਨਲ ਦੇ ਨਾਲ ਨਵੇਂ ਜੁੜੇ ਜਾਂ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀਆਂ ਡੇਲੀ ਪਾਉਣ ਵਾਲੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ ਤੇ ਤੁਸੀਂ ਸਾਰੀਆਂ ਵੀਡੀਓਜ਼ ਨੂੰ ਵੇਖਦੇ ਰਹੋ। ਹਾਂਜੀ, ਹੁਣ ਮੈਂ ਤੁਹਾਨੂੰ ਸੂਟ ਦਿਖਾ ਰਹੀ ਹਾਂ। ਇਹ ਅੱਜ ਦੀ ਵੀਡੀਓ ਦਾ ਪਹਿਲਾ ਸੂਟ ਹੈਗਾ। ਹਾਂਜੀ, ਇਸ ਦਾ ਜੋ ਬੇਸ ਦਾ ਕਲਰ ਆਊਗਾ ਉਹ ਆਊਗਾ ਬਿਲਕੁਲ ਲਾਈਟ ਗ੍ਰੇ, ਠੀਕ ਹੈ। ਕੈਮਰੇ ਦੇ ਵਿੱਚ ਹੋ ਸਕਦਾ ਹੈਗਾ ਸਾਰੇ ਸੂਟਾਂ ਦੇ ਜਿਹੜੇ ਕਲਰ ਨੇ ਲਾਈਟ ਜਾਂ ਡਾਰਕ ਥੋੜੇ ਡਿਫਰੈਂਟ ਦਿਸਣ, ਬਟ ਜੋ ਮੈਂ ਕਲਰ ਬੋਲੂੰਗੀ ਇਹਨਾਂ ਦੇ ਉਹੀ ਕਲਰ ਹੋਣਗੇ। ਇਹਦਾ ਕਲਰ ਹੈ ਬਿਲਕੁਲ ਲਾਈਟ ਹੈ ਇਹ, ਠੀਕ ਹੈ। ਜੋ ਇਸ ਤੇ ਵਰਕ ਆਊਗਾ ਉਹ ਡਾਰਕ ਆਊਗਾ ਤੇ ਸੂਟ ਦੀ ਬੇਸ ਦਾ ਕਲਰ ਲਾਈਟ ਗ੍ਰੇ ਆਊਗਾ, ਠੀਕ ਹੈ। ਹਾਂਜੀ, ਇਸ ਦਾ ਜੋ ਸਟੱਫ ਰਹੂਗਾ ਉਹ ਰਹੂਗਾ ਟੈਵੀ, ਠੀਕ ਹੈ। ਪਿਓਰ ਟੈਵੀ ਦੇ ਵਿੱਚ ਬਹੁਤ ਵਧੀਆ ਸਟੱਫ ਹੈ ਇਹ, ਦੇਖ ਸਕਦੇ ਹੋ ਤੁਸੀਂ। ਇਹ ਆ ਗਿਆ ਹੈਂਡ ਪੇਂਟ ਦਾ ਸੂਟ, ਠੀਕ ਹੈ। ਇਹ ਹੈਂਡ ਪੇਂਟ ਕੀਤਾ ਹੋਇਆ ਹੈਗਾ, ਘੇਰੇ ਦਾ ਵਰਕ ਆ ਗਿਆ ਇਸ ਦੇ ਉੱਪਰ। ਜੋ ਵੀ ਇਹ ਜਿਸ ਤਰ੍ਹਾਂ ਹੈਂਡ ਪੇਂਟ ਕੀਤਾ ਹੋਇਆ ਇਸ ਦੇ ਉੱਪਰ ਜਿਹੜਾ ਸਿੱਪੀ ਵਾਲਾ ਹੈਂਡ ਵਰਕ ਕੀਤਾ ਹੋਇਆ, ਸਿੱਪੀ ਲੱਗੀ ਹੋਈ ਹੈ ਪੂਰੀ ਉਸ ਦੇ ਉੱਪਰ। ਤੁਸੀਂ ਦੇਖ ਸਕਦੇ ਹੋ ਘੇਰੇ ਤੋਂ ਇਸ ਤਰੀਕੇ ਦੇ ਨਾਲ ਵੇਲਾਂ ਨੇ ਜਿਹੜੀਆਂ ਬਣਾਈਆਂ ਹੋਈਆਂ ਨੇ, ਬਹੁਤ ਸੋਹਣੇ ਫਲਾਰ ਨੇ ਰੈਡੀ ਕੀਤੇ ਹੋਏ ਨੇ ਜਿਹੜੇ। ਦੇਖੋ, ਇਹ ਆਪਣਾ ਘੇਰਾ ਰੈਡੀ ਕੀਤਾ ਹੋਇਆ। ਇਸ ਦੇ ਵਿੱਚ ਮਹਿਰੂਨ ਤੇ ਡਾਰਕ ਆਪਣਾ ਗ੍ਰੀਨ ਕਲਰ ਹੁੰਦਾ ਜਿਹੜਾ ਉਹ ਯੂਜ਼ ਕੀਤੇ ਗਏ ਨੇ, ਮਹਿਰੂਨ ਤੇ ਡਾਰਕ ਗ੍ਰੀਨ ਕਲਰ, ਠੀਕ ਹੈ। ਇਸ ਤਰ੍ਹਾਂ ਗੋਲਡਨ ਵੀ ਕਲਰ ਵੀ ਹੈ ਤੇ ਵਾਈਟ ਵੀ ਹੈ। ਉਹ ਇੱਥੇ ਆਪਣਾ ਡਿਜ਼ਾਈਨ ਹੈ ਜਿਹੜਾ ਪੇਂਟ ਦੇ ਵਿੱਚ ਬਣਾਇਆ ਗਿਆ, ਬਹੁਤ ਸੋਹਣੇ ਫਲਾਰ ਤੇ ਪੱਤੀਆਂ ਬਣਾਈਆਂ ਹੋਈਆਂ ਨੇ। ਇਹਨਾਂ ਨੂੰ ਗੋਲਡਨ ਕਲਰ ਦੀ ਜਿਹੜੀ ਸਿੱਪੀ ਹੈਗੀ ਉਸ ਦੇ ਨਾਲ ਹਾਈਲਾਈਟ ਕੀਤਾ ਹੋਇਆ ਹੈਗਾ। ਗੋਲਡਨ ਹੀ ਇਸ ਦੇ ਉੱਪਰ ਗਲਿਟਰ ਲਗਾ ਕੇ ਇਸ ਨੂੰ ਫਿਨਿਸ਼ਿੰਗ ਦਿੱਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਬਹੁਤ ਪਿਆਰਾ ਵਰਕ ਹੈ ਇਹ। ਇਹ ਆਪਾਂ ਕਿਸੇ ਵੀ ਫੰਕਸ਼ਨ ਵਗੈਰਾ ਤੇ ਪਾਉਣ ਲਈ ਵਧੀਆ ਪਾਰਟੀ ਵੀਅਰ ਜਿਹਾ ਸੂਟ ਹੈ ਇਹ, ਤੁਸੀਂ ਰੈਡੀ ਕਰਵਾ ਸਕਦੇ ਹੋ। ਸੇਮ ਕਿਸੇ ਹੋਰ ਕਲਰ ਦੇ ਵਿੱਚ ਕਰਵਾਉਣਾ ਚਾਹੋ ਜਾਂ ਫਿਰ ਅਗਰ ਇਹ ਬਾਏ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਹ ਵੀ ਬਾਏ ਕਰ ਸਕਦੇ ਹੋ। ਹਾਂਜੀ, ਇਸ ਦੀ ਬਾਜ਼ੂ ਦਾ ਵਰਕ ਆ ਗਿਆ ਜੋ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਇੱਕ ਇੱਕ ਫਲਾਰ ਹੈ ਜਿਹੜਾ ਬਾਜ਼ੂ ਤੇ ਹੈਗਾ, ਸੇਮ ਹੈਂਡ ਪੇਂਟ ਹੈ, ਹੈਂਡ ਵਰਕ ਕੀਤਾ ਹੋਇਆ। ਆਪਣਾ ਜੋ ਸਿੱਪੀ ਹੈ ਇਹ ਹੈਂਡ ਸੂਈ ਧਾਗੇ ਦੇ ਨਾਲ ਲਗਾ ਕੇ ਕੀਤੀ ਗਈ ਹੈ। ਬਹੁਤ ਸੋਹਣੀ ਫਿਨਿਸ਼ਿੰਗ ਦਿੱਤੀ ਗਈ ਹੈ ਇਸ ਵਰਕ ਨੂੰ।
ਹਾਂਜੀ, ਇਸ ਦਾ ਜਿਹੜਾ ਆਪਣੇ ਕੋਲ ਪ੍ਰਾਈਸ ਆਊਗਾ ਇਸ ਸੂਟ ਦਾ, ਉਹ ਆਊਗਾ 3500, ਠੀਕ ਹੈ। ਅਗਰ ਤੁਸੀਂ ਇਸ ਸੂਟ ਨੂੰ ਬਾਈ ਕਰਨਾ ਚਾਹੁੰਦੇ ਹੋ ਟੈਬੀ ਦੇ ਵਿੱਚ ਸੇਮ ਵਰਕ, ਤਾਂ ਇਹ ਤੁਹਾਨੂੰ ਇਹ ਵਾਲਾ ਸੇਮ ਸੂਟ 3500 ਦੇ ਵਿੱਚ ਮਿਲ ਜੂਗਾ। ਹਾਂਜੀ, ਅਗਰ ਤੁਸੀਂ ਕਿਸੇ ਚੇਂਜ ਸਟੱਫ ਦੇ ਉੱਪਰ ਇਸ ਨੂੰ ਸੇਮ ਰੈਡੀ ਕਰਵਾਉਣਾ ਚਾਹੁੰਦੇ ਹੋ, ਹਨਾ, ਵੀ ਵਰਕ ਤੁਹਾਨੂੰ ਸੇਮ ਚਾਹੀਦਾ ਹੈ, ਕਲਰ ਥੋੜਾ ਚੇਂਜ ਕਰਾਉਣਾ ਚਾਹੁੰਦੇ ਹੋ, ਜਾਂ ਤੁਸੀਂ ਅਗਰ ਸਟੱਫ ਚੇਂਜ ਲੈਣਾ ਚਾਹੁੰਦੇ ਹੋ, ਸਟੱਫ ਦੇ ਵਿੱਚ ਕਈ ਵਾਰ ਹੁੰਦਾ ਵੀ ਕੋਈ ਸਟੱਫ ਸਸਤਾ ਹੁੰਦਾ, ਕੋਈ ਮਹਿੰਗਾ ਹੁੰਦਾ, ਉਸ ਦੇ ਅਕੋਰਡਿੰਗ ਪ੍ਰਾਈਸ ਇਸ ਦਾ ਘੱਟ ਵੱਧ ਵੀ ਹੋ ਸਕਦਾ ਹੈ। ਵੈਸੇ ਇਹ ਜਿਹੜਾ ਸਾਡੇ ਕੋਲ ਇਸ ਟਾਈਮ ਤੇ ਰੈਡੀ ਹੈ, ਇਹ 3500 ਦੇ ਵਿੱਚ ਰੈਡੀ ਹੈ, ਠੀਕ ਹੈ। ਹਾਂਜੀ, ਇਹ ਆ ਗਿਆ ਇਸ ਦਾ ਦੁਪੱਟਾ। ਦੁਪੱਟਾ ਆ ਗਿਆ ਇਸ ਦਾ ਜੂਟ ਦੇ ਵਿੱਚ, ਠੀਕ ਹੈ। ਨਿਊ ਸਟੱਫ ਆਇਆਗਾ ਦੁਪੱਟਿਆਂ ਦਾ, ਇਸ ਤਰ੍ਹਾਂ ਕੋਟਾ ਜੂਟ ਹੈ ਇਹ। ਇਸ ਦੇ ਵਿੱਚ ਬਰੀਕ ਚੈੱਕ ਹੈ, ਹੋ ਸਕਦਾ ਕੈਮਰੇ ਵਿੱਚ ਥੋੜਾ ਕਲੀਅਰ ਨਾ ਦਿਸ ਰਿਹਾ ਹੋਵੇ, ਬਰੀਕ ਚੈੱਕ ਦਾ ਇਹ, ਠੀਕ ਹੈ। ਹਾਂਜੀ, ਇਸ ਦੇ ਫੋਰ ਸਾਈਡ ਤੇ ਇਸ ਤਰ੍ਹਾਂ ਫਲਾਰ ਨੇ, ਪੇਂਟ ਹੈ ਵੀ ਦੁਪੱਟਾ ਆਪਣਾ। ਫੋਰ ਸਾਈਡ ਇਸ ਤਰੀਕੇ ਨਾਲ ਬਾਰਡਰ ਬਣਾਇਆ ਹੋਇਆ ਇਹਦਾ ਪੇਂਟ ਕਰਕੇ, ਦੇਖ ਸਕਦੇ ਹੋ ਤੁਸੀਂ ਐਵੇਂ, ਠੀਕ ਹੈ। ਹਾਂਜੀ, ਫੋਰ ਸਾਈਡ ਤੇ ਇਸ ਤੇ ਔਰਗੈਂਜਾ ਮੈਰੂਨ ਕਲਰ ਦੀ ਹੀ ਲੇਸ ਲਗਾਈ ਗਈ ਹੈ। ਦੇਖੋ, ਫੋਰ ਸਾਈਡ ਫਿਨਿਸ਼ਿੰਗ ਦਿੱਤੀ ਗਈ ਹੈ, ਔਰਗੈਂਜਾ ਵਾਲੀ ਲੇਸ ਹੈ ਇਹ। ਬਹੁਤ ਹੀ ਪਿਆਰਾ ਇਸ ਦਾ ਦੁਪੱਟਾ ਰੈਡੀ ਕੀਤਾ ਹੋਇਆ ਹੈ, ਠੀਕ ਹੈ। ਹਾਂਜੀ, ਇਸ ਤਰ੍ਹਾਂ ਤੁਸੀਂ ਕੋਈ ਵੀ ਹੋਰ ਡਿਜ਼ਾਈਨ ਦੇ ਵਿੱਚ ਵੀ ਸੂਟ ਨੇ ਜਿਹੜੇ ਪੇਂਟ ਵੀ ਕਰਵਾ ਸਕਦੇ ਹੋ, ਵੈਸੇ ਵਰਕ ਵਗੈਰਾ ਵੀ ਕਰਵਾ ਸਕਦੇ ਹੋ। ਆਪਣੇ ਕੋਲੇ ਹਰ ਤਰ੍ਹਾਂ ਦੇ ਵਰਕ ਨੇ ਜਿਹੜੇ ਹੈਗੇ ਆ, ਤੁਸੀਂ ਕਿਸੇ ਵੀ ਤਰ੍ਹਾਂ ਦਾ ਵਰਕ ਕਰਾ ਸਕਦੇ ਹੋ, ਆਪਣੇ ਕੋਲੋਂ ਵੀ ਕੋਈ ਵੀ ਡਿਜ਼ਾਈਨ ਦੇ ਸਕਦੇ ਹੋ। ਹਾਂਜੀ, ਆਪਣਾ instagram ਤੇ ਵੀ ਪੇਜ ਬਣਿਆ, ਉਸ ਦਾ ਜਿਹੜਾ ਲਿੰਕ ਹੈ ਉਹ ਮੈਂ ਨੀਚੇ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ ਹੈ, ਤੁਸੀਂ ਉਸ ਤੇ ਵੀ ਦੇਖ ਸਕਦੇ ਹੋ। ਅਲੱਗ-ਅਲੱਗ ਡਿਜ਼ਾਈਨ ਨੇ ਜਿਹੜੇ ਪਾਏ ਗਏ ਨੇ, ਠੀਕ ਹੈ, ਤੁਸੀਂ ਉਹਨਾਂ ਚੋਂ ਵੀ ਕੋਈ ਰੈਡੀ ਕਰਾ ਸਕਦੇ ਹੋ ਤੇ ਉਸ ਪੇਜ ਨੂੰ ਫੋਲੋ ਵੀ ਕਰ ਸਕਦੇ ਹੋ। ਹਾਂਜੀ, ਇਹ ਆ ਗਿਆ ਆਪਣੇ ਕੋਲ ਸੂਈ ਧਾਗੇ ਦੇ ਵਰਕ ਵਾਲਾ ਸੂਟ। ਦੇਖੋ, ਬਹੁਤ ਪਿਆਰਾ ਸੂਟ ਹੈ। ਸਭ ਤੋਂ ਪਹਿਲਾਂ ਮੈਂ ਇਸ ਦਾ ਕਲਰ ਦੱਸੂਗੀ। ਜੋ ਕੈਮਰੇ ਦੇ ਵਿੱਚ ਦਿਸ ਰਿਹਾ, ਉਹ ਥੋੜਾ ਲਾਈਟ ਦਿਸ ਰਿਹਾ। ਇਹ ਡਾਰਕ ਮਸਟਰਡ ਕਲਰ ਹੈ ਇਸ ਸੂਟ ਦਾ, ਠੀਕ ਹੈ। ਡਾਰਕ ਮਸਟਰਡ ਕਲਰ ਹੈ, ਯੈਲੋ ਟੋਨ ਦੇ ਵਿੱਚ ਹੈ। ਵੈਸੇ ਮਸਟਰਡ ਹੈ, ਥੋੜੀ ਯੈਲੋ ਟੋਨ ਜੀ ਆਉਂਦੀ ਹੈ ਇਹਦੇ ਵਿੱਚ। ਹਾਂਜੀ, ਇਸ ਦਾ ਜੋ ਸਟੱਫ ਰਹੂਗਾ, ਉਹ ਰਹੂਗਾ ਪੀਹੂ ਸਿਲਕ, ਠੀਕ ਹੈ। ਬਹੁਤ ਸੋਹਣਾ ਸਟੱਫ ਹੈ, ਪੀਹੂ ਸਿਲਕ ਹੈ। ਵੈਸੇ ਇੱਕ ਤਰ੍ਹਾਂ ਨਾਲ ਜੂਟ ਦੀ ਤਰ੍ਹਾਂ ਵੀ ਲੱਗਦਾ ਹੈ, ਕਿਉਂਕਿ ਇਸ ਦੇ ਵਿੱਚ ਬਰੀਕ ਚੈੱਕ ਹੈ, ਠੀਕ ਹੈ। ਮੈਂ ਥੋੜਾ ਪਹਿਲਾਂ ਸਟੱਫ ਨਜ਼ਦੀਕ ਤੋਂ ਦਿਖਾਉਣੀ ਆ ਵੀ ਇਸ ਤਰ੍ਹਾਂ ਦਾ ਸਟੱਫ ਹੈ। ਸਟੱਫ ਦੇ ਵਿੱਚ ਨਾ ਬਰੀਕ ਚੈੱਕ ਹੈ, ਬਿਲਕੁਲ ਬਰੀਕ ਹੈ, ਜਿਸ ਤਰ੍ਹਾਂ ਮੈਂ ਉਹ ਵਾਲੇ ਸੂਟ ਦਾ ਜੋ ਦੁਪੱਟਾ ਸੀ ਉਹ ਦਿਖਾਇਆ ਸੀ। ਹਾਂਜੀ, ਇਹ ਵਿਦਆਊਟ ਦੁਪੱਟੇ ਤੋਂ ਹੈ। ਅਗਰ ਤੁਸੀਂ ਦੁਪੱਟਾ ਲਗਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਦੁਪੱਟਾ ਵੀ ਲਗਵਾ ਸਕਦੇ ਹੋ, ਠੀਕ ਹੈ। ਇਸ ਤਰ੍ਹਾਂ ਦਾ ਵਰਕ ਹੈ ਇਸ ਤੇ, ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਵਰਕ ਕੀਤਾ ਹੋਇਆ ਹੈ। ਸੂਈ ਧਾਗੇ ਵਾਲਾ ਵਰਕ ਹੈ, ਸਾਰਾ ਘੇਰੇ ਦਾ ਵਰਕ ਹੈ। ਦੇਖੋ, ਇਸ ਦੇ ਵਿੱਚ ਮਲਟੀ ਕਲਰ ਯੂਜ਼ ਕੀਤੇ ਗਏ ਨੇ।
ਐਵੇਂ ਇਸ ਦਾ ਬਹੁਤ ਪਿਆਰਾ ਜਿਹਾ ਘੇਰਾ ਹੈ। ਹਾਂਜੀ, ਇਸ ਦੇ ਘੇਰੇ ਦੇ ਵਿੱਚ ਜੋ ਇਸ ਦੇ ਥ੍ਰੈਡ ਦੇ ਕਲਰ ਲੱਗੇ ਹੋਏ ਨੇ, ਉਹ ਨੇ brown, green, pink, royal blue ਹੋ ਗਿਆ, ਮੈਰੂਨ ਹੋ ਗਿਆ, ਠੀਕ ਹੈ। ਇਹ ਵਾਲੇ ਕਲਰ ਨੇ ਜਿਹੜੇ ਯੂਜ਼ ਕੀਤੇ ਗਏ ਨੇ। ਵਾਈਟ ਮੋਤੀ ਹੈ ਜਿਹੜਾ, ਇਹਨਾਂ ਦੇ ਵਿੱਚ ਮੋਤੀ ਵੀ ਲੱਗਿਆ ਹੋਇਆ। ਬਹੁਤ ਹੀ ਸੋਹਣੀ ਜਿਹੀ ਲੁੱਕ ਦਾ ਇਹ ਸੂਟ ਹੈਗਾ, ਠੀਕ ਹੈ। ਤੁਸੀਂ ਇਹਨੂੰ ਕਿਸੇ ਵੀ ਫੰਕਸ਼ਨ ਤੇ ਵੀਅਰ ਕਰ ਸਕਦੇ ਹੋ। ਬਹੁਤ ਪਿਆਰੀ ਲੁੱਕ ਹੈ ਇਸ ਦੀ। ਹਾਂਜੀ, ਇਹ ਆ ਗਿਆ ਇਸ ਦੀ ਬਾਜ਼ੂ ਦਾ ਵਰਕ ਇਸ ਤਰ੍ਹਾਂ। ਦੇਖੋ, ਦੋਨੋਂ ਬਾਜ਼ੂ ਤੇ ਸੇਮ ਇਸ ਤਰ੍ਹਾਂ ਵਰਕ ਹੈ, ਠੀਕ ਹੈ। ਹਾਂਜੀ, ਇਹ ਸੂਟ ਵੀ ਅਸੀਂ ਸੇਲ ਕਰ ਰਹੇ ਹਾਂ। ਅਗਰ ਤੁਸੀਂ ਇਹ ਸੂਟ ਬਾਏ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਇਹ ਵਿਦਆਊਟ ਦੁਪੱਟੇ ਤੋਂ ਪਊਗਾ 3200 ਦਾ, ਠੀਕ ਹੈ। ਹਾਂਜੀ, ਇਹ ਆਪਾਂ ਨੂੰ ਇਸ ਦਾ ਪ੍ਰਾਈਸ 3200 ਪਊ ਅਗਰ ਤੁਸੀਂ ਵਿਦਆਊਟ ਦੁਪੱਟਾ ਲੈਣਾ ਚਾਹੁੰਦੇ ਹੋ। ਅਗਰ ਦੁਪੱਟਾ ਲਗਵਾਉਣਾ ਤਾਂ ਉਸ ਦੇ ਚਾਰਜਸ ਹੋਣਗੇ ਜਿਹੜੇ, ਉਹ ਅਲੱਗ ਹੋਣਗੇ, ਠੀਕ ਹੈ। ਇਹ 5 ਮੀਟਰ ਦੀ ਕੱਟ ਹੈ ਇਸ ਸੂਟ ਦੀ। ਹਾਂਜੀ, ਇਹ ਆ ਗਿਆ ਆਪਣੇ ਕੋਲ ਨੈਕਸਟ ਸੂਟ। ਇਹ ਆ ਗਿਆ ਮੈਚਿੰਗ ਦੇ ਵਿੱਚ। ਇਹ ਸੂਟ ਹੈ ਜਿਹੜਾ ਆਪਣੇ ਕੋਲ, ਜੋ ਇਹ ਵਾਲਾ ਸਟੱਫ ਆ ਗਿਆ, ਇਹ ਆਪਣੇ ਕੋਲ ਪਹਿਲਾਂ ਵੀ ਸੇਮ ਪ੍ਰਿੰਟ ਸੇਲ ਹੋ ਚੁੱਕਿਆ ਹੈ। ਹੁਣ ਇਹ ਲਾਸਟ ਸੀਗਾ ਜੋ ਆਪਣੇ ਕੋਲ ਰਹਿੰਦਾ ਸੀ ਸਟਾਕ ਦੇ ਵਿੱਚ, ਠੀਕ ਹੈ। ਹਾਂਜੀ, ਅਗਰ ਤੁਸੀਂ ਇਸ ਨੂੰ ਬਾਏ ਕਰਨਾ ਚਾਹੁੰਦੇ ਹੋ, ਤੁਸੀਂ ਬਾਏ ਕਰ ਸਕਦੇ ਹੋ। ਇਸ ਤਰ੍ਹਾਂ ਹੀ ਮੈਚਿੰਗ ਦੇ ਵਿੱਚ ਹੈਗਾ। ਦੇਖੋ, ਪ੍ਰਿੰਟ ਹੈ ਜੋ ਬਹੁਤ ਪਿਆਰਾ ਜਿਹਾ ਪ੍ਰਿੰਟ ਹੈ। ਇਸ ਤਰ੍ਹਾਂ ਦੀ ਪ੍ਰਿੰਟਿੰਗ ਆ ਗਈ ਇਸ ਦੇ ਵਿੱਚ। ਇਸ ਦੀ ਜੋ ਬੇਸ ਦਾ ਕਲਰ ਰਹੂਗਾ, ਉਹ ਡਾਰਕ ਗ੍ਰੇ ਰਹੂ, ਉਸ ਦੇ ਵਿੱਚ ਲਾਈਟ ਮਲਟੀ ਕਲਰ ਹੋਣਗੇ ਪ੍ਰਿੰਟ ਦੇ ਵਿੱਚ, ਠੀਕ ਹੈ। ਇਸ ਦਾ ਜੋ ਸਟੱਫ ਮਿਲੂਗਾ ਆਪਾਂ ਨੂੰ, ਇਹ ਮਿਲੂਗਾ ਜੂਟ ਦੇ ਵਿੱਚ, ਠੀਕ ਹੈ। ਇਹ ਜੂਟ ਦਾ ਸਟੱਫ ਹੈ ਇਸ ਦਾ, ਇਸ ਤਰ੍ਹਾਂ ਨਾਲ। ਹਾਂਜੀ, ਇਹ ਆਪਣੀ ਸ਼ਰਟ ਆ ਗਈ। ਹੁਣ ਆਪਾਂ ਇਹਦਾ ਤੁਹਾਨੂੰ ਬਾਟਮ ਦਿਖਾਉਂਦੇ ਹਾਂ। ਬਾਟਮ ਰਹੂਗੀ ਜਿਹੜੀ ਇਹਦੀ ਮਸ਼ਲੀਨ ਸਿਮਰ ਦੇ ਵਿੱਚ, ਠੀਕ ਹੈ। ਇਸ ਤਰ੍ਹਾਂ ਆਫ ਵਾਈਟ ਕਲਰ ਰਹੂਗਾ ਇਸ ਦਾ, ਇਹਦੇ ਨਾਲ ਮੈਚਿੰਗ ਹੈ, ਆਫ ਵਾਈਟ ਕਲਰ ਹੈ। ਮਸ਼ਲੀਨ ਸਿਮਰ ਇਸ ਦਾ ਸਟੱਫ ਆਊਗਾ। ਬਹੁਤ ਸੋਹਣੀ ਸ਼ਾਈਨਿੰਗ ਹੈ ਸਟੱਫ ਦੇ ਵਿੱਚ, ਬਹੁਤ ਸੋਹਣੀ ਜਿਹੀ ਬਾਟਮ ਰੈਡੀ ਹੋਊਗੀ ਇਸ ਦੀ। ਹਾਂਜੀ, 2.5 2.5 ਮੀਟਰ ਦੀ ਕੱਟ ਮਿਲੂਗੀ ਤੁਹਾਨੂੰ। ਇਹ ਵੀ ਵਿਦਆਊਟ ਦੁਪੱਟਾ ਹੈ, ਵਿਦਆਊਟ ਦੁਪੱਟਾ ਮਿਲੂਗਾ 1900 ਦਾ, ਠੀਕ ਹੈ ਜੀ। ਹਾਂਜੀ, ਆਪਣਾ ਇਸ ਦਾ ਪ੍ਰਾਈਸ 1900 ਤੇ ਇਸ ਦਾ ਰਹੂਗਾ 3200 ਐਂਡ ਇਸ ਦਾ ਰਹੂਗਾ 3500, ਠੀਕ ਹੈ। ਅਗਰ ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਬਾਏ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਬਾਏ ਕਰ ਸਕਦੇ ਹੋ। ਸਾਡਾ ਕੰਟੈਕਟ ਨੰਬਰ ਮੈਂ ਇੱਕ ਵਾਰ ਰਿਪੀਟ ਕਰਦੀ ਹਾਂ, ਵੈਸੇ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ, 8699843315, ਠੀਕ ਹੈ। ਹਾਂਜੀ, ਆਪਣਾ instagram ਦਾ ਲਿੰਕ ਨੀਚੇ ਦਿੱਤਾ ਹੋਇਆ ਡਿਸਕ੍ਰਿਪਸ਼ਨ ਦੇ ਵਿੱਚ, ਤੁਸੀਂ ਉਸ ਤੇ ਵੀ ਦੇਖ ਸਕਦੇ ਹੋ, ਆਪਣੇ ਕੋਲੋਂ ਵੀ ਕੋਈ ਡਿਜ਼ਾਈਨ ਲੈ ਸਕਦੇ ਹੋ। ਆਪਣੀ ਜਿਹੜੀ ਸ਼ਿਪਿੰਗ ਰਹੂਗੀ, ਉਹ ਪੂਰੇ ਵਰਲਡ ਦੇ ਵਿੱਚ ਰਹੂਗੀ। ਤੁਸੀਂ ਕਿਸੇ ਵੀ ਜਗ੍ਹਾ ਤੇ ਬੈਠੇ ਕਿਸੇ ਵੀ ਤਰ੍ਹਾਂ ਦੇ ਸੂਟ ਰੈਡੀ ਕਰਵਾ ਕੇ ਮੰਗਵਾ ਸਕਦੇ ਹੋ। ਆਪਣੇ ਤੋਂ ਪਲੇਨ ਸਟੱਫ ਵੀ ਤੁਸੀਂ ਬਾਏ ਕਰ ਸਕਦੇ ਹੋ, ਠੀਕ ਹੈ।
ਹਾਂਜੀ, ਜਿਹੜੀ ਆਪਣੀ ਪੇਮੈਂਟ ਦਾ ਮੈਥਡ ਰਹੂ, ਉਹ ਆਪਣੇ ਕੋਲ ਕੈਸ਼ ਔਨ ਡਿਲੀਵਰੀ ਨਹੀਂ ਹੈਗਾ ਜੀ। ਤੁਸੀਂ ਹੋਰ ਕਿਸੇ ਵੀ ਮੈਥਡ ਰਾਹੀਂ, ਅਗਰ ਤੁਸੀਂ ਕੋਈ ਸੂਟ ਰੈਡੀ ਕਰਵਾ ਰਹੇ ਹੋ ਤਾਂ ਕਿਸੇ ਵੀ ਮੈਥਡ ਰਾਹੀਂ ਤੁਸੀਂ ਸਾਨੂੰ ਪੇਮੈਂਟ ਕਰ ਸਕਦੇ ਹੋ, ਪਰ ਆਪਣੇ ਕੋਲ ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਠੀਕ ਹੈ। ਹਾਂਜੀ, ਹੁਣ ਤੁਸੀਂ ਸਾਡੀਆਂ ਸਾਰੀਆਂ ਵੀਡੀਓਜ਼ ਨੂੰ ਬਹੁਤ ਪਿਆਰ ਦੇ ਰਹੇ ਹੋ, ਇਸ ਲਈ ਤੁਹਾਡਾ thank you ਹੈ। ਹੁਣ ਮਿਲਦੇ ਹਾਂ ਆਪਾਂ ਕੱਲ੍ਹ ਨਵੀਂ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟ ਲੈ ਕੇ ਸੋਹਣੇ ਸੋਹਣੇ ਡਿਜ਼ਾਈਨਾਂ ਦੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।